ਇੱਧਰ ਆ ਤੇ ਮੈਂ ਛੱਤਰ ਤੇਰੇ ਉਹ ਤੇਰੇ ਬਾਹੂਗਾ ਮੂੰਹ ਦੇ ਲਈ, ਯਾਦ ਕਰੇਗਾ ਤੂੰ।
ਉਹ ਲਾ ਲੈ ਫੋਨ। ਚੱਲ ਮੋਟਰਸਾਈਕਲ ਤੋਰ ਉਧਰ ਮੋਟਰ। ਅਸੀਂ ਚੱਲੇ ਜੀ ਉੱਥੇ ਥਾਣੇ ਆ ਜਾ ਮੱਲਾ ਦੇ, ਠੀਕ ਆ?
ਆਇਆ ਥਾਣੇ ਤੇਰੇ ਛੱਤਰ ਮੈਂ
ਉੱਥੇ ਨਹੀਂ ਕਿਤੇ ਵੀ ਜਾਣਾ, ਇੱਥੇ ਰਹਿਣਾ। ਇੱਥੇ
ਕਿੱਥੇ ਜਾਣਾ?
ਥੋੜੇ ਦਿਨਾਂ ਦੇ ਵਿੱਚ ਠੋਕਣੇ ਹੀ ਤੇਰੇ ਮੈਂ,
ਆਉਂਦਾ ਆਉਂਦਾ ਪਿਆ ਐਸਐਚਓ ਇੱਥੇ,
ਆਲਿਆਂ ਦੇ ਕੋਈ ਨਹੀਂ।
ਤੇਰੇ ਠੋਕਣੇ ਤੇਰੇ ਤੇਰੇ ਛੱਤਰ ਮੈਂ ਥੋੜੇ ਦਿਨਾਂ ਦੇ ਵਿੱਚ ਠੋਕਣੇ ਸੀ।
ਐਸਐਚਓ ਇੱਥੇ ਆਉਂਦਾ ਪਿਆ।
ਮੱਲਾ ਵਾਲੀ ਮੱਲਾ ਵਾਲੀ ਤੇ ਠੋਕਣੇ ਮੈਂ ਠਕਾਉਣੇ ਮੱਲਾ ਵਾਲੇ।
ਉਹ ਜਦੋਂ ਮਰਜ਼ੀ ਆ ਜੀ, ਮੈਂ ਇੰਚਾਰਜ ਇੱਥੇ, ਜਦੋਂ ਮਰਜ਼ੀ ਆ ਜੀ।
ਆ ਇੱਧਰ ਹੁਣੇ ਚੱਲੀ ਮੱਲਾ ਵਾਲਿਆ।
ਤੈਨੂੰ ਤੂੰ ਆਨਾ ਨਾ ਮੈਂ ਵਰਦੀ ਲਾ ਕੇ ਨਾ ਵਰਦੀ ਲਾ ਕੇ ਆਈ ਤੂੰ।
ਆ ਤੇਰਾ ਮੈਂ ਫੋਨ ਸੁੱਟ ਦੇਣਾ ਹੀ
ਆ ਲਵਾਉਣੀ ਤੇਰੀ ਵਰਦੀ,
ਤੈਨੂੰ ਦੱਸਾਂ ਤੈਨੂੰ
ਬਾਈ ਨਾ ਮੈਨੂੰ ਕਹੀਂ।
ਤੇਰੀ ਲਵਾਉਣੀ, ਤੇਰੀ ਲਵਾਉਣੀ ਹੁਣ ਮੈਂ।
ਤੇਰਾ ਮੈਂ ਫੋਨ ਫੜ ਕੇ ਸੁੱਟ ਦੇਣਾ ਹੀ ਬਾਈ, ਮੈਨੂੰ ਨਾ ਕਹੀਂ ਕੁਛ।
ਤੈਨੂੰ ਦੱਸਾਂਗੇ।
ਕੀ ਗੱਲ ਹੈ?
ਇਹ ਹਿਸਾਬ ਨਾਲ
ਮੈਂ ਤੇਰਾ ਫੋਨ ਸੁੱਟ ਦੇਣਾ ਫੜ ਕੇ।
ਕੋਈ ਗੱਲ ਨਹੀਂ। ਉਹ ਲਾ ਲੈਂਦੇ ਯਾਰ ਰੀ ਲਾਲਾ ਭਾਈ ਲਾਲਾ ਜਿਹੜੀ ਵੀਡੀਓ
ਕੋਈ ਗੱਲ ਨਹੀਂ, ਫਿਰ ਕੀ ਫਿਰ ਕੀ ਹੋ ਗਿਆ? ਫੋਨ ਫੋਨ ਤੂੰ ਲੈ ਹੀ ਜਾ,
ਤੂੰ ਨਾ ਮੇਰੀ ਸੁਣ ਲੈ ਗੱਲ,
ਬਣਾਉਣਾ।
ਤੂੰ ਮੋਟਰਸਾਈਕਲ ਤੋਰੀ
ਉਹਦੇ ਉਹਦੇ ਉਹਦੇ
ਤੂੰ ਖੋ ਕੇ ਲੈ ਜਾ।
ਉਹ ਰੁਕ ਜਾ ਯਾਰ, ਇੱਥੇ ਆਉਣਗੇ।
ਤੇ ਸਾਫਾ ਦਿੱਤਾ ਹੀ ਲਾ ਉਹਦਾ ਹੈਗਾ ਨਾ
ਜਿਹੜਾ ਦੱਸਣਾ ਮੈਨੂੰ।
ਨਹੀਂ, ਤੂੰ
ਉਹ ਤੇ ਮੇਰੇ ਨਾਲ ਜਿੱਥੇ ਮੋਟਰਸਾਈਕਲ ਖੜਾ ਘੁਲ ਕੇ ਵੇਖ ਲੈ ਮੇਰੇ ਨਾਲ।
ਭਾਵੇਂ ਤੂੰ ਫੋਨ ਖੋ ਕੇ ਲੈ ਜੀ ਮੇਰਾ, ਤੂੰ ਕੋਈ ਗੱਲ ਨਹੀਂ।
ਤੂੰ ਮੇਰੇ ਨਾਲ ਹੁਣੇ ਵੇਖ ਲੈ ਘੁਲ ਕੇ, ਬਾਈ ਵੀ ਦਾ ਮੁੰਡਾ ਹੀ ਮੈਂ।
ਮੈਂ ਕੋਈ ਗੱਲ ਨਹੀਂ, ਉਹ ਜਿਹੜੀ ਜਾਤ ਹੈਗੀ ਉਹ ਤਾਂ ਹੈਗੀ ਹੈ, ਉਹ ਤੂੰ ਸੰਧੂ ਤਾਂ ਬਣ ਹੀ ਰਿਹਾ।
ਹਾਂ, ਤੇਰੇ ਮੈਂ ਛੱਤਰ ਉਹ ਮਾਰ ਮਾਰ ਕੇ ਤੇਰੀ ਦਾੜੀ ਦੇ ਵਾਲ ਨਾ ਕੱਢੇ ਵਿੱਚੋਂ ਤੇ ਮੈਨੂੰ ਕਹਿ ਦੀ ਤੂੰ।
ਮੈਂ ਤੇਰੇ ਛਿੱਤਰ ਤੇਰੇ ਵੀ ਠੋਕਦੇ ਕਿਵੇਂ, ਤੇਰੇ ਵੇਖੀ ਛਿੱਤਰ ਕਿਵੇਂ ਠੋਕਦੇ।
ਆ ਇੱਧਰ ਹੁਣੇ ਆ, ਆ ਇੱਧਰ ਆ, ਆ ਇੱਧਰ ਆ, ਇੱਧਰ ਆ, ਇੱਧਰ ਆ, ਇੱਧਰ ਆ, ਇੱਧਰ।
ਤੂੰ ਆਨਾ ਨਾ ਮੈਂ ਦੂਜਾ ਆਉਣਾ ਵਰਦੀ। ਉਹ ਖਲੋਇਆ।
ਉਹ ਵੇਖੋ ਘੁਲ ਕੇ ਤੇ ਵੇਖ ਲੈ ਮੇਰੇ ਨਾਲ, ਕਿਤੇ ਯਾਦ ਕਰਿਆ ਕਰੇਗਾ। ਘੁਲ ਕੇ ਆ, ਆ ਵੇਖੀ ਘੁਲ ਕੇ ਆ, ਵੇਖਣਾ ਤਾਂ ਆਇਆ ਆ ਵਾ।
ਉਹ ਰਾਜੂ ਚੁੱਪ ਕਰ ਜਾ ਇੱਕ ਮਿੰਟ ਆ।
ਮਾਰ ਮਾਰ ਤੇਰਾ ਚਪੇੜਾ ਵੇਖੀ, ਤੇਰਾ ਮੂੰਹ ਕਿਵੇਂ ਭਾਂਦਾ ਤੇਰਾ ਮੈਂ।
ਆ ਫੋਨ ਘਰੇ ਰਹਿ ਗਿਆ, ਤੈਨੂੰ ਕਹਿੰਦਾ ਮੈਂ ਦੱਸਣਾ ਹੈ ਘਰੇ।
ਅਜੇ ਮੇਰਾ ਕੜਾ ਰਹਿ ਗਿਆ, ਕੜਾ ਕੜਾ ਰਹਿ ਗਿਆ ਮੇਰਾ ਘਰੇ ਪਾਉਂਦਾ ਮੈਂ ਗੁੱਟੀਆਂ ਵਾਲਾ। ਉਹ ਹੁੰਦਾ ਨਾ ਤੇਰਾ ਮੈਂ ਮੂੰਹ ਸਾਰਾ ਵਿੱਚੋਂ ਵੱਢ ਦੇਣੇ ਮਾਰ ਮਾਰ ਕੇ ਕੜੇ। ਅਜੇ ਭੁੱਲ ਕੇ ਰਹਿ ਗਏ ਘਰਾਂ, ਮੈਨੂੰ ਨਹੀਂ ਪਤਾ ਨਹੀਂ ਕੁੜੀ ਉਹ ਗੱਲ ਮੇਰੇ ਨਾਲ ਬਣ ਜਾਣੀ ਆ।
ਇੱਕ ਫੌਜੀ ਬੰਦੇ ਨਾਲ ਪੰਗਾ ਲੈਣਾ ਤੁਸੀਂ ਫੌਜੀ ਨਾ, ਤੁਸੀਂ ਸੋਚਣਾ ਸੀ ਮਾੜਾ ਜਿਹਾ ਵੀ ਇਹ ਪੰਗਾ ਕਾਹਤੋਂ ਲੈਣਾ।
ਹਾਂ, ਕੜੇ ਮੈਂ ਪਾਉਂਦਾ ਸੀ ਦੋ ਮੋਟੇ
ਨਹੀਂ ਤਾਂ ਆਪਾਂ ਦਿਨੇ ਸ਼ਰਾਬ ਪੀ ਕੇ ਤੁਰੇ ਫਿਰਦੇ ਆ, ਹਨਾ?
ਯਾਰ ਅਸੀਂ ਇਹ ਤੁਸੀਂ ਪਤਾ ਨੀ ਕਿੱਥੋਂ ਆ ਗਏ ਯਾਰ ਤੁਸੀਂ।
ਯਾਰ ਅਸੀਂ ਦੱਸ, ਅਸੀਂ ਪੀ ਨਹੀਂ ਸਕਦੇ?
ਹੈ
ਤੁਸੀਂ ਨਹੀਂ
ਉੱਤੀ ਉਹ ਜਿਹੜੇ ਕੋਈ
ਹੈ
ਮੈਂ ਯਾਰ ਡੱਕਣ ਡਿਆ ਸਾਈਡ ਤੇ ਖੜਨਾ, ਮੈਂ ਯਾਰ
ਲੰਘਦਾ ਗੱਡੀ ਢੱਕ ਕੇ ਪਏ
ਕੋਈ ਗੱਲ,
ਰੁਕ ਜਾ ਤੂੰ।
ਤੇ ਨੰਗੋ ਕੋਈ ਨੰਗ ਜੋ। ਮੇਰਾ ਕੜਾ ਰਹਿ ਗਿਆ ਘਰੇ, ਤੇਰਾ ਮੈਂ ਮੂੰਹ ਵਿੱਚੋਂ ਸਾਰਾ ਪਾੜ ਦੇਣਾ ਸੀ ਅੱਜ ਤੇਰਾ ਮੈਂ।
ਡੱਕੇਗਾ ਸਾਨੂੰ? ਚਲਾ ਮੁੜ, ਚਲਾ ਮੁੜ, ਚਲਾ ਆ ਇੱਧਰ, ਚਲਾ ਮੁੜ, ਇਹਨੂੰ ਆ ਡੱਕ।
ਲਾ ਕੇ ਵਿਖਾ ਇੱਧਰ ਆ, ਲਾ ਕੇ ਵਿਖਾ ਹੱਥ ਫੜੀ ਮੜਾ ਯਾਰ। ਉਹ ਵੀਡੀਓ ਚੋਂ ਨਹੀਂ ਕੁਛ ਲੱਭਣਾ, ਸਿੱਧਾ ਵੱਜ ਜੇ ਵੱਜਣਾ ਹੀ ਇੱਕ ਚ ਪ੍ਰਾਹੁਣੇ ਦੇ।
ਹੈਲੋ ਹਾਂ
ਚਪੇੜ ਚਪੂੜ ਮੇਰੇ ਵੱਜ ਗਈ ਤੇ ਮੈਂ ਬੁਰੀ ਕਰਨੀ ਬਾਅਦ ਚ।
ਕਿੱਥੇ
ਅੱਗੇ ਤੂੰ ਦਿੱਤੀ ਮੇਰੇ ਮਾਰ ਤੇ ਮੈਂ ਐਤਕੀ ਪੱਗ ਲਾ ਦੇਣੀ ਤੇਰੀ, ਪਾਈ ਨਾ ਮੈਨੂੰ ਕਹੀਂ।
ਹੈਂ
ਤੂੰ ਜੋ ਮਰਜ਼ੀ ਕਰ ਲਈ, ਠੀਕ ਹੈ ਨਾ?
ਮੈਂ ਤੈਨੂੰ ਦੱਸਤਾ ਹੀ, ਮੇਰਾ ਸੁਭਾਅ ਬੜਾ ਗੰਦਾ ਹੀ।
ਹਾਂ, ਕੋਈ ਨਹੀਂ, ਕੋਈ ਨਹੀਂ,
ਮੇਰੇ ਜਿੰਨੇ ਚਪੇੜ ਮਾਰਤੀ ਮੈਂ ਲਿਆਈ ਨਹੀਂ ਜੇ ਕਰਨਾ ਬਾਅਦ ਚ।
ਤੇ ਵਾਲੇ ਤਾਂ ਇੱਧਰ ਨੂੰ ਆਈ ਮੜਾਇਆ।
ਮੈਂ ਇੱਕ ਵਾਰੀ ਦੱਸਤਾ ਓ, ਮੈਂ ਗਲ ਘੋਟ ਦੇਣਾ ਮੈਂ ਬਾਈ ਨਾ ਕਹੀਂ ਮੈਨੂੰ।
ਕੋਈ ਕੋਈ ਗੱਲ,
ਮੇਰਾ ਸੁਭਾਅ ਭਜੀ ਮੈਨੂੰ ਨਾ ਪਾਈ ਗਈ।
ਹੈਲੋ ਉਹ ਯਾਰ ਪੱਗ ਚੁੱਕ ਤੇ ਲੈ ਕੀ
ਅੱਛਾ,
ਹਾਂ,
ਕਰਨ ਡਿਆ?
ਕੋਈ ਗੱਲ ਨਹੀਂ।
ਮੈਂ ਗਲ ਘੋਟ ਦੇਣਾ ਹੀ।
ਚਲਾ ਮੁੜ, ਚਲਾ ਮੁੜ, ਇਹਨੂੰ ਆ ਡੱਕ ਇਹਨੂੰ।
ਗੱਲ ਕੁੱਟਣਾ
ਕੱਲੇ ਨਾ ਕੱਲੇ ਨੇ ਵੇਖਣਾ ਤੂੰ ਵੇਖ ਲੋ ਮੈਂ ਵੀ ਮੁੰਡੇ ਦਾ ਜਿਹਦੇ ਨਾਲ ਮਰਜ਼ੀ ਹੁਣੇ ਆ ਜਾਓ।
ਉੱਥੇ ਥਾਣੇ ਮੱਲਾ ਜਾ, ਚਲਾ ਮੁੜ, ਇਹਨੂੰ ਆ ਡੱਕ
ਥਾਣੇ
ਫੜ ਮੋਟਰਸਾਈਕਲ
ਮੜਾ,
ਵਾਲੇ ਇੱਥੇ ਆਉਂਦੇ ਪਏ, ਕੋਈ ਨਹੀਂ
ਆਲਿਆਂ ਦੇ ਕੋਈ ਨਹੀਂ, ਮੈਂ ਵੀ ਦੱਸੂਗਾ ਵੀ ਮੁਲਾਜ਼ਮ ਇਦਾਂ ਨਾ
ਡੱਕ ਇਹਨੂੰ, ਡੱਕ ਕੇ ਵਿਖਾ ਮੜਾ,
ਆ ਰੋਕਣ।
ਦੇਵੇ ਗਲ ਪੈਂਦੇ ਆਣ ਆਣ ਕੇ।
ਡੱਕ ਇਹਨੂੰ। ਮਾਰੀ ਮਾਰੀ
ਮੈਂ ਸਿਰ ਖੋਲ ਦੇਣਾ, ਮੇਰਾ ਸੁਭਾਅ ਬੜਾ ਗੰਦਾ ਹੀ ਬਾਈ ਨਾ।
ਆ ਡੱਕ ਓਏ।
ਉਹ ਖਲੋ ਜਾ ਯਾਰ, ਇੱਥੇ ਆਉਣਗੇ ਸਾਰੇ, ਦੇਖੀ ਜਾ ਇੱਥੇ।
ਨਹੀਂ ਜਾਣਾ ਅਸੀਂ, ਮੱਲਾ ਦੇ ਥਾਣੇ ਜਾਣਾ, ਮੱਲਾ ਥਾਣੇ ਜਾਣਾ ਫਿਰ।
ਹੋਰ ਰੁਕ ਜਾ ਤੂੰ ਇੱਕ ਮਿੰਟ।
ਚਲਾ ਮੁੜ, ਚਲਾ।
ਕੱਲ ਅਸੀਂ ਸੁਧਾਰੇ ਪਿੰਡ ਤੇ ਉਰਲੇ ਪਾਸੇ ਫਾਟਕ ਦੇ ਕੋਲ ਬਾਬਾ ਕਾਲਾ ਮਾਰ ਜੀ ਦੇ ਮੰਦਿਰ ਦੇ ਕੋਲ ਨਾਕਾ ਲਾਇਆ ਸੀ ਗਿਆਰਾਂ ਵਜੇ, ਤੇ ਅਸੀਂ ਪੰਜ ਸੱਤ ਚਲਾਨ ਵੀ ਕੀਤੇ ਆ। ਡੇਢ ਕੁ ਵਜੇ ਦੇ ਕਰੀਬ ਉੱਧਰੋਂ ਕੋਈ ਦੋ ਬੰਦੇ ਆਏ ਬੁਲਟ ਤੇ, ਮੇਰਾ ਸਾਥੀ ਹਰਜਿੰਦਰ ਸਿੰਘ ਤੇ ਸਾਥੀ ਰਾਜਕੁਮਾਰ ਜੇ ਪੀਸੀ, ਇਹਨਾਂ ਨੇ ਉਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ, ਰੁਕ ਗਏ। ਰੁਕਣ ਤੋਂ ਬਾਅਦ ਉਹ ਗਾਲ ਕੱਢ ਕੇ ਬੋਲਿਆ ਵੀ ਦੱਸੋ ਤੁਹਾਨੂੰ ਕੀ ਚਾਹੀਦਾ।
ਅੱਛਾ ਜੀ। ਅੱਛਾ ਜੀ।
ਪਤਾ ਨਹੀਂ ਉਹਨਾਂ ਨੇ ਕੀ ਖਾਧਾ ਕੀ ਨਹੀਂ ਖਾਧਾ ਜੀ।
ਅੱਛਾ ਜੀ।
ਉਹਨਾਂ ਨੇ ਮੁੜ ਕੇ ਸਾਡੇ ਤੇ ਰੋੜੇ ਚਲਾਏ। ਪਬਲਿਕ ਦੇ ਬੰਦੇ ਇਕੱਠੇ ਹੋ ਕੇ ਪਿੰਡ ਦੇ ਦਸ ਪੰਦਰਾਂ, ਜਿਹਨਾਂ ਕਿ ਜਿਨ੍ਹਾਂ ਦੇ ਜਿਨ੍ਹਾਂ ਦੇ ਅਸੀਂ ਸਹਾਇਤਾ ਦੇ ਨਾਲ ਜਿਹੜਾ ਸਾਨੂੰ ਥੋੜ੍ਹਾ ਜਿਹਾ ਬਚਾਅ ਹੋਇਆ।
ਅੱਛਾ ਜੀ।
ਉਹਨਾਂ ਰੋੜੇ ਬਹੁਤ ਮਾਰੇ ਆ, ਉੱਥੇ ਬਾਲਣ ਪਿਆ ਸੀ, ਦਰਖਤ ਕੱਟੇ ਹੋਏ ਸੀ, ਉਹਨਾਂ ਦੇ ਸੋਟੇ ਬਣਾ ਕੇ ਸਾਡੇ ਤੇ ਵਾਰ ਕੀਤੇ ਆ ਜੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਉਸ ਤੋਂ ਬਾਅਦ ਜੀ ਮੈਂ ਫੋਨ ਕੀਤਾ ਥਾਣੇ ਐਮ ਐਸ ਸੀ ਗੁਰਮੀਤ ਸਿੰਘ ਨੂੰ, ਮੈਂ ਕਿਹਾ ਜਲਦੀ ਕਰੋ, ਸਾਡੇ ਤੇ ਹਮਲਾ ਕਰਤਾ ਹੈ ਪਬਲਿਕ ਦੇ ਲੋਕਾਂ ਨੇ।
ਠੀਕ ਹੈ ਜੀ।
ਉਹ ਮੁੜ ਕੇ ਉੱਥੋਂ ਜੀ ਪ- ਸਰਕਾਰੀ ਗੱਡੀ ਦੇ ਵਿੱਚ ਏਐਸਆਈ ਲਖਵੀਰ ਸਿੰਘ ਸਮੇਤ ਚਾਰ ਪੰਜ ਕਰਮਚਾਰੀ ਜਿਹੜੇ ਉੱਥੇ ਗਏ। ਇੱਕ ਨੂੰ ਤਾਂ ਅਸੀਂ ਮੌਕੇ ਤੇ ਫੜ ਲਿਆ, ਇੱਕ ਜਿਹੜਾ ਸੀ ਉਹ ਝੋਨੇ 'ਚ ਭੱਜ ਗਿਆ, ਉਹਨੂੰ ਉਹਨਾਂ ਦੇ ਗਨਮੈਨਾਂ ਨੇ ਚਾਰ ਕਿਲੋਮੀਟਰ ਦੂਰ ਤੋਂ ਫੜਿਆ ਜੀ।
ਠੀਕ ਹੈ ਜੀ। ਅੱਛਾ ਜੀ। ਅੱਛਾ ਜੀ।
ਫੜ ਕੇ ਲਿਆ ਕੇ ਥਾਣੇ ਆ ਕੇ ਬੰਦ ਕਰਤਾ ਜੀ। ਬੰਦ ਕਰਕੇ ਉਹਨਾਂ ਤੇ ਜਿਹੜੀ ਕਾਰਵਾਈ ਉਹ ਕੀਤੀ ਗਈ ਹੈ ਜੀ।
ਠੀਕ ਹੈ ਜੀ। ਕੋਈ ਵਹੀਕਲ ਵੀ ਕੀਤਾ ਜੀ?
ਵਹੀਕਲ ਅਸੀਂ ਬਾਉਂਡ ਕੀਤਾ ਜੀ, ਬੁਲਟ ਮੋਟਰਸਾਈਕਲ ਜਿਹੜਾ ਪਰਚੇ 'ਚ ਪੈ ਗਿਆ।
ਅੱਛਾ ਜੀ।
ਪਰਚੇ ਦੀਆਂ ਧਾਰਾਵਾਂ ਜਿਹੜੀਆਂ ਲੱਗੀਆਂ ਨੇ ਜੀ, ਇੱਕ ਸੌ ਬੱਤੀ, ਦੋ ਸੌ ਇਕਿਆਸੀ, ਦੋ ਸੌ ਛਿਆਸੀ, ਤਿੰਨ ਸੌ ਇਕਵੰਜਾ ਬੀ ਐਨ ਐਸ ਐਕਟ ਤਹਿਤ ਜਿਹੜਾ ਉਹਨਾਂ ਦੇ ਪਰਚਾ ਦਰਜ ਕਰਕੇ ਅਗਲੀ ਕਾਰਵਾਈ ਵਾਸਤੇ ਉਹਨਾਂ ਨੂੰ ਕੋਰਟ 'ਚ ਭੇਜਤਾ ਜੀ।
ਠੀਕ ਹੈ ਜੀ। ਕੋਈ ਗਾਲੀ ਗਲੋਚ ਵੀ ਹੋਇਆ?
ਹਾਂਜੀ ਹਾਂਜੀ, ਗਾ- ਬਹੁਤ ਉਹਨਾਂ ਨੇ ਬਹੁਤ ਜ਼ਿਆਦਾ ਗਾਲਾਂ ਕੱਢੀਆਂ ਜੀ।
ਗਾਲੀ ਗਲੋਚ ਵੀ ਹੋਇਆ ਜੀ?
ਵੀਡੀਓ ਨਾਲ ਹੈਗੀ ਹੈ ਜੀ, ਵੀਡੀਓ ਵੀ ਦਿੱਤੀ ਹੈ ਜੀ, ਤੇ ਉਹ ਵੀਡੀਓ ਵਿੱਚ ਬਹੁਤ ਕੁਝ ਵਿਖਾ ਰਿਹਾ, ਡੰਡੇ ਵਿਖਾ ਰਿਹਾ, ਗਾਲਾਂ ਵੀ ਕੱਢ ਰਿਹਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਸ ਕਰਕੇ ਜਿਹੜਾ ਵੀ ਅਸੀਂ ਹੁਣ ਉਹਦੇ ਪਰਚਾ ਹੋ ਗਿਆ, ਪਰਚਾ ਹੋਣ ਤੋਂ ਬਾਅਦ ਅਗਲੀ ਕਾਰਵਾਈ ਅਫਸਰ ਕਰਨ ਕਰ ਰਹੇ ਨੇ ਜੀ।
ਠੀਕ ਹੈ ਜੀ। ਬਚਾਅ ਪਬਲਿਕ ਨੇ ਕਰਵਾਇਆ ਜੀ?
ਹਾਂਜੀ, ਪਬਲਿਕ ਨੇ ਜੀ, ਪਬਲਿਕ ਨੇ ਜੀ। ਪਬਲਿਕ ਸਾਡੇ ਵਿੱਚ ਆਏ ਖੜ੍ਹ ਗਏ, ਨਹੀਂ ਤੇ ਰੋੜੇ ਜਿਵੇਂ ਮੇਰੇ ਇੱਕ ਵੱਜਿਆ ਵੀ ਇੱਥੇ ਮੋਢੇ ਤੇ, ਨਹੀਂ ਤੇ ਰੋੜੇ ਬਹੁਤ ਮਾਰ ਰਹੇ ਸੀ ਉਹ।
ਅੱਛਾ ਜੀ।